ਕਿ ਬਖੋਣਗੇ ਇਹ ਬੁਰੇ ਨਿਕਲ ਜੂ ਬੁਰੇ ਨਿਕਲੋ ਕਿੰਨੇ ਵੀ ਦਾ ਦੇਖੋ ਕੋਰਜੋ ਆਏ ਫਰਮਾਨ ਮਿਲਿਆ ਜਾਂ ਨਹੀਂ ਮਿਲਿਆ ਇਹ ਗੱਲਬਾਤ ਉੱਚੇ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਜੇ ਚੰਗੇ ਕੰਮ ਕਰੋ ਤਾਂ ਸਾਦਾ ਮੂੰਹ ਤਾਂ ਕਦੇ ਨਾ ਹੀ ਲੋੜ ਪਵੇ ਤੁਹਾਨੂੰ ਕੀ ਮਸਲਾ ਜਿਹੜਾ ਅੱਜ ਤੁਸੀਂ ਇੱਕ ਦੋਸ਼ੀ ਫਰੇਗਾ ਜਿਹੜਾ ਰੋਡ ਦੇ سلسلے ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਆ ਸਾਨੂੰ ਬਰਸਾ ਚੇਕ ਰਹਿਣ ਵਾਲਾ ਸੰਦੂਕ ਲੋਨੀ ਆਪਣੇ ਛਾਟੇ ਦਾ ਇਹ ਬਤੌਰ ਮੈਨੇਜਰ ਹੀ ਇੱਥੇ ਮਹਾਰਾਜਾ ਫਾਰਮ ਨੰਬਰ 1 ਦੇ ਵਿੱਚ ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜੀ ਜਿਹੜੀਆਂ ਬੁਕਿੰਗਾਂ ਕਰ ਲਈਆਂ ਬੁਕਿੰਗਾਂ ਕਰਕੇ ਤੇ ਇਹਨੇ ਮਤਲਬ 2 ਲੱਖ ਤੇ 10 ਹਜ਼ਾਰ ਦਾ ਕੋਈ ਇਹਨੇ ਕਬੂਲਾ ਕੀਤਾ ਇਹਦੇ ਸਬੰਧ ਵਿੱਚ ਜਿਹੜਾ ਮਹਾਰਾਜਾ ਫਾਰਮ ਦਾ ਆਪਣੇ ਮਾਲਕ ਸੀ ਜਰਨੈਲ ਸਿੰਘ ਉਹਨੇ ਪਹਿਲਾਂ ਸ਼ਿਕਾਇਤ ਕੀਤੀ ਸੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾ ਨੂੰ ਇਹਨੂੰ ਦੋਸ਼ੀ ਪਾਇਆ ਗਿਆ ਤੇ ਹੁਣ ਇਹਦੇ ਖਿਲਾਫ ਮਕਦਮਾ ਨੰਬਰ 213 ਮਿਤੀ 20 9 2024 ਦਰਜ ਕੀਤਾ ਗਿਆ ਸਰ ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਇਸ ਚੀਜ਼ ਦੀ ਭਨਕ ਨਹੀਂ ਪਈ ਜਿਹੜੇ ਦੋ ਨੰਬਰ ਚ ਕਰਦਾ ਨਹੀਂ ਜੀ ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ ਚ ਰਹਿ ਰਹੇ ਆ ਤੇ ਉੱਥੇ ਮਲੋ ਚਲਾ ਚਲਾਉਂਦੇ ਸੀ ਇਹ ਪਤਾ ਕਰਦਾ ਸੀ ਜਿਹੜੇ ਲੋਕਾਂ ਦੇ ਨੰਬਰ ਲੋਡ ਕਰਦਾ ਸੀ ਨਾ ਮੋਬਾਈਲ ਨੰਬਰ ਲੋਡ ਉਹ ਗਲਤ ਨੰਬਰ ਲੋਡ ਕਰ ਲੈਂਦਾ ਹੈ ਜੇ ਕੋਈ ਵੈਰੀਫਾਈ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾ ਕੁਝ ਹੋਵੇ ਸੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਅਸੀਂ ਇਹ ਜੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਹਾਂ ਉੱਥੋਂ ਤੇ ਇਹ ਗੱਲ ਦੀ ਸਾਹਮਣੇ ਆਈ ਹੈ ਵੀ ਇਹਨਾਂ ਲੋਕਾਂ ਨੂੰ ਮਤਲਬ ਠੱਗਿਆ ਉਹਨਾਂ ਨੂੰ ਵੱਧੂ ਬਣਾਇਆ ਸਰ ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਬੰਦੇ ਨਾਲ ਹੈਗੇ ਸੀ ਉਹ ਮਹਾਰਾਜਾ ਤੇ ਇਕੱਲਾ ਹੀ ਸੀ ਨਹੀਂ ਨਹੀਂ ਇਕੱਲਾ ਇਹੋ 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 ਮੈਨੇਜਰ ਹੀ ਤੇ ਇਹ ਹੀ ਕਰਦਾ ਰਿਹਾ ਤੇ ਲੋਕਾਂ ਨਾਲ ਸਰ ਜਿਵੇਂ ਜਦੋਂ ਬੁਕਿੰਗ ਕਰਦਾ ਸੀ ਤਾਂ ਜਦੋਂ ਡੇਟ ਆਉਂਦੀ ਸੀ ਤਾਂ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ ਨਹੀਂ ਜੀ ਫਿਰ ਉਹ ਤੇ ਆਪਣੇ ਸਰਮੰਦਾ ਹੁੰਦੇ ਸੀ ਕਿਉਂਕਿ ਉਹ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਦੇ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਬਿਸ਼ਰਮਾਣਾ ਪੈਂਦਾ ਸੀ ਵੀ ਲੋਕਾਂ ਦੇ ਸਾਹਮਣੇ ਸਰਮੰਦਾ ਹੋਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ ਸਰ ਹੁਣ ਤਾਂ ਕਹਿੰਦੇ ਕਿੰਨੀਆਂ ਘਰੋਕਾਂ ਠੱਗੀਆਂ ਇਸ ਤਰ੍ਹਾਂ ਦੀ ਇਹ ਫਲਾਹ ਤੇ ਸਾਡੇ ਜਿਹੜੇ ਨੋਟਸ ਵਿੱਚ ਆਈਏ ਇਹ 9 10 ਠੱਗੀਆਂ ਨੇ ਕੀਤੀਆਂ ਹੋਰ ਇਹ ਤੋਂ ਕੋ ਪੁੱਛ ਕੇ ਸੁਭੈਰਾ ਕਰਨੀ ਆ ਵੀ ਹੋਰ ਕਿੰਨੀਆਂ ਨੇ ਠੱਗੀਆਂ ਕੀਤੀਆਂ ਸਰ ਪਰਿਵਾਰ ਚੋਂ ਕੀ ਬੈਕਗ੍ਰਾਉਂਡ ਚ ਕਿ ਕੋ ਨਸ਼ੇ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ ਨਹੀਂ ਜੀ ਆਪਣੇ ਸਧਾਰਨ ਪਰਿਵਾਰ ਦਾ ਹੀ ਆ ਤੇ ਛੇਤੀ ਉਮੀਰ ਬੰਦੀ ਇੱਛਾ ਦੇ ਵਿੱਚ ਇਹਨੇ ਜਿਹੜੇ ਕੰਮ ਕੀਤੇ ਆ ਉਹ ਪੈਸਿਆਂ ਦਾ ਪਤਾ ਲੱਗਾ ਕਿੰਨੇ ਕੁ ਪੈਸੇ ਲੈ ਚੁੱਕਾ ਹੈ ਇਹਨੇ ਜੀ ਟੋਟਲ 2 ਲੱਖ ਤੇ 10 ਹਜ਼ਾਰ ਤਰੀਬ ਤੱਕ ਮਾਰੀ ਸਾਹਮਣੇ ਆਈ ਹੈ ਠੀਕ ਹੈ ਟਮਾਟਰ ਲੈ ਰਹੇ ਆ ਵੇਖੋ ਜੇ ਜੱਸਾ ਕਿੰਨੇ ਦਿਨ ਦਾ ਦੇ ਰਹੇ ਨੇ